ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਪਰ। ਤੇ ਅੱਜ ਦਾ ਵਲੌਗ ਜਿਹੜਾ ਹੈ ਜੀ, ਅਸੀਂ ਜਾਣਾ ਹੈ ਗੁਰਦੁਆਰਾ ਸ੍ਰੀ ਸ਼ਹੀਦਾਂ ਸਾਹਿਬ ਤੇ ਉੱਥੇ ਜਾ ਕੇ ਸੇਵਾ ਕਰਾਂਗੇ ਤੇ ਨਾਲ ਮੱਥਾ ਟੇਕਾਂਗੇ ਤੇ ਤੁਹਾਨੂੰ ਜਿਹੜੇ ਦਰਸ਼ਨ ਕਰਾਵਾਂਗੇ ਸਾਰਿਆਂ ਦੇ, ਤੇ ਦਰਸ਼ਨ ਕਰਾਵਾਂਗੇ ਨਾਲੇ। ਤੇ ਮਤਲਬ ਜਿਹੜੀ ਸੰਗਤ ਹੁੰਦੀ ਹੈ ਉੱਥੇ, ਬਹੁਤ ਜ਼ਿਆਦਾ ਸੰਗਤ ਹੁੰਦੀ ਹੈ ਤੇ ਮੱਥਾ ਟੇਕਣਾ ਵੈਸੇ ਤਾਂ ਉੱਥੇ ਥੋੜ੍ਹਾ ਭੀੜ ਬਹੁਤ ਹੁੰਦੀ ਹੈ, ਉਸ ਕਰਕੇ ਮੱਥਾ ਜਿਹੜਾ ਨਹੀਂ ਟੇਕਿਆ ਜਾਂਦਾ। ਤੇ ਆਪਾਂ ਜਿਹੜਾ ਕੋਸ਼ਿਸ਼ ਕਰਾਂਗੇ ਮੱਥਾ ਟੇਕਾਂਗੇ, ਜੇ ਨਾ ਟੇਕਿਆ ਗਿਆ ਤੇ ਫਿਰ ਆਪਣਾ ਉੱਪਰੋਂ ਟੇਕਾਂਗੇ ਮੱਥਾ। ਤੇ ਪਹਿਲਾਂ ਜਾ ਕੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਤੇ ਦਰਸ਼ਨ ਕਰਾਉਂਦੇ ਹਾਂ, ਤੇ ਓਨਾ ਚਿਰ ਸਾਡੇ ਨਾਲ ਜੁੜੇ ਰਹੋ। ਤਿਆਰੀ ਹੈ ਗਾਇਸ ਸਾਡੀ ਤੇ ਹੁਣ ਅਸੀਂ ਜਾਣ ਲੱਗੇ ਹਾਂ ਜੀ, ਫਿਰ ਅੱਗੇ ਮਿਲਦੇ ਹਾਂ ਤੁਹਾਨੂੰ। ਹਾਂਜੀ, ਤੇ ਗਾਇਜ਼ ਹੈਲਥੀ ਰਹਿਣ ਲਈ ਕਹਿੰਦੇ ਸਲਾਦ ਖਾਣਾ ਚਾਹੀਦਾ ਤੇ ਇਹ ਹੈਗਾ ਜੀ ਸਬਜ਼ੀਆਂ ਦਾ ਸਲਾਦ। ਤੇ ਵੇਖੋ ਜੀ, ਇਹਦੇ 'ਚ ਜਿਹੜਾ ਹੈ ਜੀ ਇੱਕ ਤੇ ਪਾਏ ਆ ਜੀ ਚਣੇ ਤੇ ਉੱਪਰ ਆਹ ਜਿਹੜਾ ਹੈ ਜੀ ਇਹ ਇਹਨਾਂ ਨੇ ਕੱਟ ਕੇ ਪਾਤਾ ਹੈ ਜੀ ਕੁਕੰਬਰ, ਮਤਲਬ ਖੀਰਾ ਜਿਹੜਾ ਹੁੰਦਾ, ਤੇ ਇਹ ਪਾਤਾ ਉੱਤੇ ਟਮਾਟਰ, ਟਮਾਟਰ ਕੱਟ ਕੇ ਪਾਤੇ। ਤੇ ਆਹ ਇਹਨਾਂ ਨੇ ਪਾਤਾ ਜੀ, ਇਹ ਕੀ, ਅੱਛਾ ਨਿੰਬੂ, ਹਾਂ ਨਿੰਬੂ ਨਿਚੋੜ ਕੇ ਇਹਨਾਂ ਨੇ ਪਾਤਾ। ਤੇ ਦੂਜਾ ਨਿੰਬੂ ਵੀ ਫਿਰ ਨਿਚੋੜਦਾ। ਤੇ ਨਿੰਬੂ ਨਿਚੋੜ ਕੇ ਹੁਣ ਇਹਨਾਂ ਨੇ ਆ ਪਾਤਾ ਜੀ ਆਪਣਾ, ਪਹਿਲਾਂ ਆ ਗਈ ਆ ਜੀ ਲੂਣ। ਤੇ ਲੂਣ ਤੋਂ ਬਾਅਦ ਜਿਹੜਾ ਇਹ, ਲੂਣ ਤੋਂ ਬਾਅਦ ਇਹਨਾਂ ਨੇ ਪਾਤੀ ਆ ਇਹ ਹਲਦੀ, ਹਾਂ ਹਲਦੀ ਆ, ਫਿਰ ਨਹੀਂ ਲਾਲ ਮਿਰਚ ਹੀ ਸ਼ਾਇਦ, ਤੇ ਆਹ ਮਸਾਲਾ ਪਾਤਾ ਹੈ। ਤੇ ਮਸਾਲਾ ਪਾਉਣ ਤੋਂ ਬਾਅਦ ਜਿਹੜਾ ਇਹ ਲੂਣਦਾਨੀ ਕੀਤੀ ਬੰਦ ਤੇ ਆਹ ਆਪਾਂ ਛੋਲੇ ਥੋੜ੍ਹੇ ਘੱਟ ਪੈ ਗਏ ਚਣੇ, ਤੇ ਚਣੇ ਜਿਹੜੇ ਅਸੀਂ ਫਿਰ ਤੋਂ ਕੀਤੇ ਆ ਤਿਆਰ ਤੇ ਹੁਣ ਇਹਨਾਂ ਨੂੰ ਕੀਤਾ ਮਿਕਸ। ਤੇ ਇਹਨੂੰ ਚੰਗੀ ਤਰ੍ਹਾਂ ਕਹਿੰਦੇ ਜੀ ਮਿਕਸ ਕਰਕੇ, ਤੇ ਹੁਣ ਇਹਨਾਂ ਨੂੰ ਮਿਕਸ ਕਰਕੇ ਕਹਿੰਦੇ ਥੋੜ੍ਹੇ ਵੱਡੇ ਜਿਹੜੇ ਭਾਂਡੇ 'ਚ ਪਾ ਲਈਏ, ਜਿਹਦੇ ਨਾਲ ਕਿ ਇਹ ਖਿੱਲਰਨ ਨਾ। ਤੇ ਹੁਣ ਇਹਨੂੰ ਆਪਾਂ ਜੀ ਵੱਡੇ ਭਾਂਡੇ ਦੇ ਵਿੱਚ ਕਰਤਾ ਸ਼ਿਫਟ। ਹੁਣ ਇਹਨੂੰ ਪਾ ਕੇ ਤੇ ਅਸੀਂ ਰੱਖਤਾ ਤੇ ਇਹਨੂੰ ਅਸੀਂ ਖਾਂਦੇ ਹਾਂ ਬਾਅਦ 'ਚ। ਇਹ ਚੰਗੀ ਤਰ੍ਹਾਂ ਮਿਕਸ ਕਰ ਲਿਆ ਇਹਨੂੰ ਫਿਰ, ਜਿਹੜਾ ਕਿ ਮਤਲਬ ਸਾਰਾ ਰਲ ਮਿਲ ਜਾਵੇ। ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰਨ ਦੇ ਇਹਨੂੰ। ये हमारी रानी सुंदरा, ये देखो गाइस, ये हमारी रानी सुंदरा। हम जाएंगे आज। ਤੇ ਯਾਰ ਇੱਕ ਤੇ ਨਾ ਆਪਣਾ ਵਲੌਗ ਬਣਾਉਣਾ ਹੈ ਤੇ ਉਹਦੇ ਕਰਕੇ ਜਿਹੜਾ ਨਾ ਫੋਨ ਚਾਰਜ ਹੋਣਾ ਚਾਹੀਦਾ ਸੀ। ਮੈਂ ਇੱਕ ਚੇਤਾ ਭੁੱਲ ਗਿਆ ਯਾਰ ਫੋਨ ਚਾਰਜ ਕਰਨ ਦਾ, ਇੱਕ ਤੇ ਉਹਦੀ ਬਹੁਤ ਪ੍ਰੋਬਲਮ ਆਏਗੀ ਅੱਜ। ਤੇ ਮੈਨੂੰ ਜਿਹੜੇ ਕਲਿੱਪਸ ਆ, ਮੈਂ ਤਾਂ ਸੋਚਿਆ ਸੀ ਵਾਹਵਾ ਸਾਰੇ ਲਊਂਗਾ, ਪਰ ਮੈਨੂੰ ਲੱਗਦਾ ਥੋੜ੍ਹੇ ਲਏ ਜਾਣੇ ਆ, ਕਿਉਂਕਿ ਬੈਟਰੀ ਜੇ ਤੇ ਲੋ ਹੋ ਗਈ ਤੇ ਫਿਰ ਤੇ ਮਤਲਬ ਔਖਾ ਹੋ ਜਾਣਾ। ਇਹ ਆ ਗਏ ਜੀ ਅਸੀਂ ਬੇਸਮੈਂਟ ਦੇ ਵਿੱਚ। ਇਹ ਬੇਸਮੈਂਟ 'ਚ ਅਸੀਂ ਆਪਣੀ ਜਿਹੜੀ ਐਕਟਿਵਾ ਪਾਰਕ ਕਰਕੇ ਤੇ ਮਤਲਬ ਮਸਾਂ ਹੀ ਜਗ੍ਹਾ ਮਿਲੀ ਆ, ਤੇ ਹੁਣ ਅਸੀਂ ਪਰਚੀ ਕਟਾ ਲਈ ਆ। ਤੇ ਜਿਹੜੀ ਪਰਚੀ ਕਟਾ ਕੇ ਹੁਣ ਅਸੀਂ ਜਾਂਦੇ ਹਾਂ ਤੇ ਵਾਪਸ। ਤੇ ਬਹੁਤ ਸੰਗਤ ਆਈ ਵੈਸੇ ਤੇ, ਤੇ ਜਗ੍ਹਾ ਨਹੀਂ ਹੈਗੀ ਵੈਸੇ ਲਾਉਣ ਨੂੰ। ਹੁਣ ਲਾ ਕੇ ਤੇ ਆਪਾਂ ਜਿਹੜਾ ਹੁਣ ਉੱਪਰ ਨੂੰ ਜਾਂਦੇ ਵਾਪਸ ਗੁਰਦੁਆਰਾ ਸਾਹਿਬ ਨੂੰ। ਤੇ ਇੱਥੇ ਅਸੀਂ ਐਕਟਿਵਾ ਪਾਰਕ ਕਰਕੇ ਆ ਰਾਮਗੜ੍ਹੀਆ ਗੇਟ। ਉਹ ਦੇਖੋ ਗਾਇਸ ਵੀ ਮਤਲਬ ਬੜੀ ਦੂਰੋਂ ਦੂਰੋਂ ਜਿਹੜੀ ਸੰਗਤਾਂ ਆਉਂਦੀਆਂ, ਬਹੁਤ ਗੱਡੀਆਂ, ਜਿਹੜਾ ਰਸ਼ ਇੱਥੇ ਹੈਗਾ ਹੈ। ਬੜੀ ਬੜੀ ਦੂਰੋਂ ਸੰਗਤ ਆਉਂਦੀ ਹੈ।
ਤੇ ਹੁਣ ਇੱਥੇ ਮਤਲਬ ਕਾਫੀ ਜਿਹੜੇ ਆ ਨਾ ਲੰਗਰ ਵਗੈਰਾ ਲੱਗੇ ਹੋਏ ਨੇ। ਜਿਹੜੇ ਲੰਗਰ ਆ ਉਹ ਤੇ ਕਾਫੀ ਲੱਗੇ ਹੋਏ।
ਬਾਬਾ ਬੁੱਢਾ ਸਾਹਿਬ ਜੀ, ਅੰਤਮ ਸਮਾਂ ਆ ਗਿਆ ਏ। ਜੇਕਰ ਤੁਹਾਡੀ ਕੋਈ ਖਵਾਹਿਸ਼ ਹੋਵੇ ਤੇ ਕਿਰਪਾ ਕਰਕੇ ਪ੍ਰਗਟ ਕਰ ਦਿਓ। ਸਾਧ ਸੰਗਤ, ਜਿਸ ਗੁਰੂ ਕੇ ਸਿੱਖ ਨੇ 113 ਸਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਘਰ ਦੀ ਸੰਗਤ ਕੀਤੀ।
ਦੇਖੋ ਯਾਰ, ਜਿਹੜੀ ਸੰਗਤ ਹੈ ਉਹ ਜਿਹੜੀ ਆਈ ਜਾਂਦੀ ਹੈ, ਕਿਉਂਕਿ ਅੰਦਰ ਅਜੇ ਰਸ਼ ਬਹੁਤ ਹੈ ਤੇ ਉਹਦੇ ਤੋਂ ਬਾਵਜੂਦ ਵੀ ਜਿਹੜਾ ਸੰਗਤ ਆਈ ਜਾਂਦੀ ਹੈ। ਦੇਖੋ ਕਿੰਨਾ ਰਸ਼ ਹੈ ਤੇ ਨੈੱਟ ਨਹੀਂ ਚੱਲਦਾ, ਕਿਉਂਕਿ ਲੋਕ ਜਿਹੜੇ ਬਹੁਤ ਇਕੱਠੇ ਹੋ ਜਾਂਦੇ ਨੇ ਤੇ ਨੈੱਟ ਨਹੀਂ ਚੱਲਦਾ ਤੇ ਟਾਵਰ ਵਗੈਰਾ ਆਉਂਦੇ ਨੇ, ਫੋਨ ਕਿਸੇ ਨੂੰ ਹੋਣ ਨਹੀਂ ਡਿਆ। ਮੈਂ ਤੇ ਆਪ ਦੋਸਤਾਂ ਨੂੰ ਉਡੀਕਣ ਡਿਆ ਤੇ ਉਹਨਾਂ ਦਾ ਫੋਨ ਨਹੀਂ ਲੱਗਣ ਡਿਆ। ਕਦੀ ਟਾਵਰ ਚੱਲ ਜਾਂਦੇ ਆ ਤੇ ਕਦੀ ਨੈੱਟ ਨਹੀਂ ਆਉਂਦਾ। ਹਾਂਜੀ ਤੇ ਗਾਇਜ਼, ਹੁਣ ਜਿਹੜਾ ਮੈਂ ਜਾਣ ਡਿਆ ਜੀ ਜੋੜਾ ਘਰ ਦਾ ਜਿਹੜਾ ਅਸੀਂ ਮਤਲਬ ਮਗਰੋਂ ਦੀ ਜਾਣਾ ਹੈ, ਮਤਲਬ ਜਿੱਥੋਂ ਦੀ ਸੇਵਾ ਕਰਨੀ ਜਾ ਕੇ, ਤੇ ਉੱਧਰਲੀ ਸਾਈਡ ਨੂੰ ਜਾਣੇ ਆ। ਤੇ ਇਹ ਜਿਹੜਾ ਜੀ ਉੱਧਰ ਆ ਗਏ ਆ ਤੇ ਮਤਲਬ ਇੱਥੇ ਵਾਹਵਾ ਸੰਗਤ ਬੈਠੀ ਹੈ। ਤੇ ਉਹ ਸਾਹਮਣੇ ਜਿਹੜਾ ਉੱਥੇ ਅਸੀਂ ਜੋੜੇ ਜਮ੍ਹਾਂ ਕਰਾ ਕੇ ਆਪਣੇ, ਆਹ ਜੋੜਾ ਲਿਖਿਆ ਇੱਥੇ, ਜੋੜੇ ਜਮ੍ਹਾਂ ਕਰਾ ਕੇ, ਜੋੜੇ ਜਮ੍ਹਾਂ ਕਰਾ ਲਏ ਆ ਤੇ ਹੁਣ ਅਸੀਂ ਅੰਦਰ ਆ ਗਏ ਆ ਸੇਵਾ ਕਰਨ। ਤੇ ਸਾਡੇ ਤੋਂ ਪਹਿਲਾਂ ਵੀ ਇੱਥੇ ਦੇਖੋ ਵਾਰੀ ਲਵਾਉਣੀ ਪੈਂਦੀ ਹੈ ਇੱਥੇ, 15-20 ਮਿੰਟ ਸੇਵਾ ਕਰਕੇ ਤੇ ਫਿਰ ਇਹ ਭੇਜ ਦਿੰਦੇ ਨੇ ਕਿ ਤੁਸੀਂ ਬਾਅਦ 'ਚ ਆਇਓ। ਹੁਣ ਜਿਹੜਾ ਇੱਥੇ ਅਸੀਂ ਵੇਟਿੰਗ ਕਰਨੇ ਆ ਕਦੋਂ ਸਾਡੀ ਵਾਰੀ ਆਵੇ। ਫਿਰ ਜਿਹੜੀ ਜੋੜਾ ਘਰ ਆ, ਇੱਥੋਂ ਅਸੀਂ ਸੇਵਾ ਕਰਕੇ ਤੇ ਹੁਣ ਜਿਹੜਾ ਅਸੀਂ ਇੱਥੇ ਆ ਗਏ ਹਾਂ ਬਾਹਰ ਨੂੰ। ਤੇ ਇੱਥੇ ਅਸੀਂ ਵੇਖਿਆ ਵੀ ਇਹ ਸ਼ਿਕੰਜਵੀ ਬਣਨ ਡਈ ਸੀ, ਨਿੰਬੂ ਪਾਣੀ। ਇਹ ਸਾਰੇ ਜਿਹੜੇ ਸੇਵਾਦਾਰ ਸੇਵਾ ਕਰਨ ਡਏ ਉਹਨਾਂ ਨੂੰ ਪਿਆਉਣਗੇ ਤੇ ਬਹੁਤ ਵਧੀਆ ਗੱਲ ਆ। ਤੇ ਨਾਲ ਆਹ ਵੀਰ ਜੀ ਹੋਣੀ ਆ ਗਏ ਆ, ਇਹ ਵੀ ਨਾਲ ਹੀ ਸੇਵਾ ਕਰਨ। ਇੱਥੇ ਹੁਣ ਬਾਬਾ ਜੀ ਨਿਊਟਰੀ ਕੁਲਚੇ ਦਾ ਲੰਗਰ ਲਾਉਂਦੇ। ਇਹ ਨਿਊਟਰੀ ਕੁਲਚਾ ਦੇਂਦੇ ਆ ਤੇ ਵੀਰ ਹੋਣੀ ਪਹਿਲਾਂ 'ਚ ਹੋ ਗਏ ਆ। ਤੇ ਇੱਥੇ ਵੀਰ ਨੂੰ ਲੱਗ ਗਈ ਹੈ ਮਿਰਚ ਤੇ ਆਂਹਦਾ ਵੀ ਚੱਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਰੱਬ ਆਪਣੇ ਸਿਉ ਰਹੈ ਸਮਾਏ।
ਜੋ ਹੋਆ ਹੋਵਤ ਸੋ ਜਾਣੈ।
ਰੱਬ ਆਪਣੇ ਕਾ ਹੁਕਮ ਭਾਵੈ, ਤਿਸ ਲਏ ਮਿਲਾਏ।
ਕੋਈ ਕਟਿਆ
ਇੱਥੇ ਹੁਣ ਜਿਹੜਾ ਅਸੀਂ ਆ ਗਏ ਹਾਂ ਜੀ ਬਾਜ਼ਾਰ ਦੇ ਵਿੱਚ, ਤੇ ਬਾਜ਼ਾਰ ਤੋਂ ਜਿਹੜਾ ਹੈ ਜੀ ਅਸੀਂ ਜਾਣਾ ਰਾਮਸਰ ਗੁਰਦੁਆਰਾ ਸਾਹਿਬ, ਤੇ ਉੱਧਰੋਂ ਦੀ ਜਿਹੜਾ ਅੰਦਰ ਅਸੀਂ ਜਾਵਾਂਗੇ ਬੈਕ ਸਾਈਡ ਥਾਣੀ ਲੰਗਰ ਹਾਲ। ਇਹ ਅਸੀਂ ਰਾਮਸਰ ਗੁਰਦੁਆਰਾ ਸਾਹਿਬ ਆ ਗਏ ਹਾਂ ਤੇ ਇੱਧਰੋਂ ਜਿਹੜਾ ਅਸੀਂ ਸਾਹਮਣੇ ਜਾਣਾ। ਤੇ ਹੁਣ ਅਸੀਂ ਆ ਗਏ ਹਾਂ ਜੀ ਲੰਗਰ ਹਾਲ ਦੇ ਵਿੱਚ, ਗੁਰੂ ਘਰ ਦੇ ਲੰਗਰ ਹਾਲ ਵਿੱਚ। ਤੇ ਹੁਣ ਅਸੀਂ ਜਿਹੜਾ ਇਹ ਲੰਗਰ ਛਕ ਕੇ ਤੇ ਹੁਣ ਅਸੀਂ ਆ ਗਏ ਹਾਂ ਫਿਰ ਮਤਲਬ ਬੈਕ ਸਾਈਡ ਥਾਣੀ ਜਿਹੜਾ ਉੱਪਰ ਜਾਣਾ ਹੈ ਮੱਥਾ ਟੇਕਣ ਉੱਪਰੋਂ ਦੀ। ਤੇ
ਦੁਖ ਰੋਗ ਬਿਨਸੇ ਭੈ ਭਰਮ।
ਅਰਦਾਸ।
ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਕੋਈ ਨ ਜਾਣੈ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰੈ ਕੇਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੇ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀਆਂ ਦੇ ਹਜ਼ੂਰ ਅਰਦਾਸ ਹੈ ਜੇ, ਆਪ ਜੀਆਂ ਦੇ ਦਰ ਘਰ ਦੇ ਅਨੰਨ ਸੇਵਕ, ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਾਰੈ, ਕਬਹੂੰ ਨਾ ਛਾਡੈ ਖੇਤ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀਆਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹਫ਼ਤਾਵਾਰੀ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਵਿੱਚ ਸਤਿਗੁਰੂ ਜੀਓ, ਸਮੂਹ ਸਿੱਖ ਸੰਗਤਾਂ ਨੇ ਮਿਲ ਜੁਲ ਕੇ, ਸਮੂਹ ਸੇਵਾਦਾਰ ਟਹਿਲੂਆਂ ਨੇ ਮਿਲ ਜੁਲ ਕਰਕੇ ਸਤਿਗੁਰੂ ਜੀਓ, ਆਪ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਜਪੁਜੀ ਸਾਹਿਬ, ਚੌਪਈ ਸਾਹਿਬ ਅਤੇ ਸਤਿਗੁਰੂ ਜੀਓ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਸ਼ਬਦ ਚੌਂਕੀ ਆਨੰਦ ਸਾਹਿਬ ਜੀ ਕੇ ਪਾਠ ਜੀ ਕੀ ਅਰਦਾਸ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਦਰ ਆਈ ਸੰਗਤ ਦੇ ਹਿਰਦਿਆਂ ਤੇ ਵਸਾਉਣਾ। ਸਰਬੱਤ ਸੰਗਤ ਦੀਆਂ ਹਾਜ਼ਰੀਆਂ, ਭੇਟਾਵਾਂ, ਸੇਵਾਵਾਂ ਦਰ ਪ੍ਰਵਾਨ ਕਰਨੀਆਂ, ਯਾਤਰਾਵਾਂ ਸਫਲ ਕਰਨੀਆਂ ਸਤਿਗੁਰੂ ਜੀਓ। ਜੋ ਜੋ ਮਾਈ ਭਾਈ ਚੱਲ ਕਰਕੇ ਆਪ ਜੀ ਦੇ ਸਤਿਗੁਰੂ ਜੀਓ ਹਾਜ਼ਰ ਹੋਇਆ ਹੈ, ਤਨ ਮਨ ਧਨ ਕਰਕੇ ਸੇਵਾ ਕੀਤੀ ਹੈ। ਸਮੂਹ ਸਿੱਖ ਸੰਗਤਾਂ ਨੂੰ ਸਤਿਗੁਰੂ ਜੀਓ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹੱਥ ਦੇ ਰਾਖੇ ਆਪਣੇ ਕਉ, ਸਾਸ ਸਾਸ ਪ੍ਰਤਿਪਾਲੇ। ਵਾਲੀਆਂ ਬਖਸ਼ਿਸ਼ਾਂ ਕਰਨੀਆਂ ਜੀਓ।
ਗਾਇਜ਼, ਹੁਣ ਦਰਸ਼ਨ ਕਰਕੇ ਤੇ ਅਸੀਂ ਜਾਣ ਲੱਗੇ ਹਾਂ ਜੀ ਘਰ ਨੂੰ ਵਾਪਸ। ਤੇ ਇੱਥੋਂ ਐਕਟਿਵਾ ਲੈਣ ਆਏ ਹਾਂ ਸਟੈਂਡ ਤੋਂ ਵਾਪਸ, ਬੇਸਮੈਂਟ ਤੋਂ। ਹਾਂਜੀ ਗਾਇਜ਼, ਇਹ ਸੀ ਜੀ ਮੇਰਾ ਅੱਜ ਦਾ ਵਲੌਗ ਤੇ ਹੋਪ ਕਰਦਾ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਹੋਵੇਗਾ। ਤੇ ਜੇ ਮੇਰਾ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਮੈਨੂੰ ਦੱਸੋ ਵੀ ਮੇਰਾ ਵਲੌਗ ਕਿਵੇਂ ਦਾ ਬਣਿਆ। ਤੇ ਜੇ ਤੁਸੀਂ ਮੇਰੇ ਇਦਾਂ ਦੇ ਵਲੌਗ ਹੋਰ ਵੇਖਣਾ ਚਾਹੁੰਦੇ ਹੋ ਤਾਂ ਮੈਨੂੰ ਸਬਸਕ੍ਰਾਈਬ ਕਰੋ। ਤੇ ਓਨਾ ਚਿਰ ਲਈ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਬਾਏ ਬਾਏ ਤੇ ਰੱਬ ਰਾਖਾ।